ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਬਹੁਤ ਦਿਨ ਤੋਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹਨਾ, ਤੇ ਜਿਹੜਾ ਕਿ ਸਾਡੇ ਲਈ ਬਹੁਤ ਹੀ ਨੁਕਸਾਨਦਾਇਕ ਆ। ਬਹੁਤ ਘਰਾਂ ਨੂੰ ਨੁਕਸਾਨ ਪਹੁੰਚ ਚੁੱਕਿਆ, ਪਹੁੰਚ ਵੀ ਰਿਹਾ। ਸਾਡੇ ਲਈ ਬਹੁਤ ਜ਼ਿਆਦਾ ਦੁੱਖ ਦੀ ਘਟਨਾ ਹਨਾ। ਪਰ ਇਹਦੇ ਨਾਲ ਹੀ ਮੈਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਕਾਲਜ ਸਾਰੇ ਬੰਦ ਨੇ ਹਨਾ, ਤਾਂ ਉਹ ਨਹੀਂ ਖੋਲ੍ਹ ਸਕਦੇ ਤਾਂ ਨਾ ਹੀ ਅਸੀਂ ਜਾ ਸਕਦੇ ਹਾਂ। ਪਰ ਪਲੀਜ਼ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਕਿ ਇਸ ਟਾਈਮ ਨੂੰ ਖਰਾਬ ਨਾ ਕਰੋ, ਇੰਜੋਏ ਨਾ ਕਰੋ ਕਿ ਸਾਨੂੰ ਛੁੱਟੀਆਂ ਹੋ ਗਈਆਂ, ਸਾਨੂੰ ਟਿਊਸ਼ਨ ਤੋਂ ਛੁੱਟੀ ਮਿਲ ਗਈ, ਸਾਨੂੰ ਕਾਲਜ ਦੇ ਵਿੱਚ ਛੁੱਟੀ ਹੋ ਗਈ। ਇਸ ਟਾਈਮ ਨੂੰ ਤੁਸੀਂ ਘਰੇ ਬੈਠ ਕੇ ਯੂਟੀਲਾਈਜ਼ ਕਰ ਸਕਦੇ ਆ। ਇਸ ਦੇ ਨਾਲ ਹੀ ਗਰਗ ਕੋਚਿੰਗ ਸੈਂਟਰ ਬਰਨਾਲਾ ਦੇ ਵੱਲੋਂ ਤੁਹਾਡੀ ਇੱਕ ਹੈਲਪ ਕੀਤੀ ਜਾ ਰਹੀ ਆ ਕਿ ਜੋ ਸਟੂਡੈਂਟ ਕੰਟੈਕਟ ਦੇ ਵਿੱਚ ਹੈ, ਉਹ ਤਾਂ ਚਲੋ ਆਪਣੇ ਕੋਲ ਹੈਲਪ ਲੈਂਦੇ ਹੀ ਲੈਂਦੇ ਆ। ਜੋ ਸਟੂਡੈਂਟ ਆਪਣੇ ਕੰਟੈਕਟ ਦੇ ਵਿੱਚ ਨਹੀਂ ਹੈਗੇ, ਆਪਣੇ ਕੋਲ ਨਹੀਂ ਕਲਾਸ ਲੈਂਦੇ, ਉਹਨਾਂ ਸਾਰੇ ਸਟੂਡੈਂਟਸ ਨੂੰ ਇਹ ਮੈਸੇਜ ਆ ਕਿ ਤੁਸੀਂ ਕਿਸੇ ਵੀ ਟੌਪਿਕ ਦਾ, ਕਿਸੇ ਵੀ ਸਬਜੈਕਟ ਦਾ ਅਗਰ ਕੋਈ ਵੀ ਹੈਲਪ ਲੈਣੀ ਆ, ਤਾਂ ਤੁਸੀਂ ਸਾਡੇ ਕੋਲ ਕੰਟੈਕਟ ਕਰ ਸਕਦੇ ਹੋ। ਜਾਂ ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਜਾਂ ਫਿਰ ਜੋ ਚੈਨਲ ਹੈ Priyanka Tayal Maths Classes, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਪਾ ਕੇ ਕੋਈ ਵੀ ਡਾਊਟ ਪੁੱਛ ਸਕਦੇ ਹੋ। ਤੇ ਗਰਗ ਕੋਚਿੰਗ ਸੈਂਟਰ ਦੇ ਵੱਲੋਂ ਇਹ ਇੱਕ ਹੈਲਪ ਕੀਤੀ ਜਾ ਰਹੀ ਆ ਕਿ ਇਹਦੀ ਜਿਹੜੀ ਤੁਹਾਨੂੰ ਕੋਈ ਵੀ ਟੌਪਿਕ ਪੜ੍ਹਾਇਆ ਜਾਏਗਾ ਜਾਂ ਕੋਈ ਵੀ ਹੈਲਪ ਕੀਤੀ ਜਾਏਗੀ, ਇਹਦੇ ਕੋਈ ਵੀ ਚਾਰਜਿਸ ਨਹੀਂ ਹੋਣਗੇ, ਫ੍ਰੀ ਆਫ ਕੀ ਹੋਏਗਾ, ਕੋਸਟ ਹੋਏਗਾ। ਤਾਂ ਪਲੀਜ਼ ਇਸ ਟਾਈਮ ਨੂੰ ਯੂਟੀਲਾਈਜ਼ ਕਰੋ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਸਾਡੇ ਤੇ ਦੁੱਖ ਦੀ ਘਟਨਾ ਆਈ ਆ, ਇਹ ਜਲਦ ਤੋਂ ਜਲਦ ਸ਼ਾਂਤ ਕੀ ਆ ਹੋ ਜਾਏ।